ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਚਾਰ ਬੈੜਾਂ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ ਦਿਖਾਵਾਂਗੇ ਗੱਭਣ। ਰੇਟ ਵੀਡੀਓ ਦੇ ਵਿੱਚ ਹੋਊਗਾ ਤੇ ਰੇਟ ਬਿਲਕੁਲ ਹੈਰਾਨ ਹੋਣ ਵਾਲੇ ਵੀਰ ਕਹਿੰਦਾ ਕਰਨੇ ਆ, ਇੱਕ ਮਾਲ ਵੇਚਣਾਗਾ ਤੇ ਡਿਟੇਲ ਆਪਾਂ ਇਕੱਲੇ ਇਕੱਲੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ ਨੜਿਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ, ਚਾਰ ਨਾਗ ਵਿਕਰੀ ਵਾਲੇ ਹਾਜ਼ਰ ਆ ਹਨਾ।
ਗਾਵਾਂ ਤਾਂ ਬਈ ਆਪਣੇ ਕੋਲ ਕਿਹੜੀਆਂ ਸੋਲਾਂ ਤੋਂ ਸਤਾਰਾਂ, ਠੀਕ ਹੈ ਜੀ।
ਠੀਕ ਹੈ, ਤੇ ਅੱਜ ਵੇਚਣੇ ਆ ਬਸ ਆਪਾਂ।
ਆਪਾਂ ਬਸ ਮਾਲ ਵੇਚਣਾ ਹੀ ਆ, ਮੰਦਾ ਬਹੁਤ ਆ।
ਠੀਕ ਹੈ, ਮੰਨ ਕੇ ਕੁਛ ਤਾਂ ਬਾਜ਼ਾਰ ਡਾਊਨ ਆ,
ਬਸ ਕੁਛ ਬਈ ਅੱਗੇ ਨੂੰ ਗਾਂ ਮੰਨ ਕੇ ਚੱਲ ਵੀ ਬਾਜ਼ਾਰ ਵੀਹ ਤੋਂ ਪੱਚੀ ਹਜ਼ਾਰ ਰੁਪਏ ਗਾਂ ਥੱਲੇ ਹੋਈ ਵੀ ਆ, ਬਸ ਉੱਪਰ ਖੜੀ।
ਕੁਛ ਅੰਦਰ ਖੜੀਆਂ, ਕੁਛ ਇੱਧਰ ਖੜੀਆਂ। ਮੰਨ ਕੇ ਚੱਲੋ ਵੀ ਖਾੜਾ ਭਖਿਆ ਵਾ ਵੀ ਬਸ ਮੰਨ ਕੇ ਚੱਲੋ ਵੀ ਇਹ ਹੈ ਵੀ ਆਪਾਂ ਬਰੀ ਹੋਣਾ ਬਸ,
ਹਾਂ ਬਸ ਵੀ ਇੱਕ ਐਂ ਵੀ ਬੰਦਾ ਭੱਜ ਗਿਆ ਯਾਰ, ਵੀ ਮਾਲ ਸਾਂਭਦਾ ਘੱਟ ਆ।
ਸਮਝਦਾ ਨਹੀਂ। ਤੇ ਦੂਜੇ ਨੰਬਰ ਤੇ ਵੀ ਰਕਮ ਗਈ ਵੀ ਆ, ਰਕਮ ਮੋੜ ਕੇ ਲਿਆਉਣੀ ਆ।
ਹਾਂ ਵੱਡੀ ਗੱਲ ਆਹੀ ਆ, ਇੱਕ ਗਰਮੀ ਵੀ ਹੈ ਬਈ ਯਾਰ, ਗਰਮੀ ਕਰਕੇ ਥੋੜਾ ਜਿਹਾ ਮੰਦਾ ਬਾਹਲਾ ਪਿਆ ਹੋਇਆ।
ਠੀਕ ਹੈ, ਜਾਇਜ਼ ਗੱਲ ਆ। ਪਹਿਲਾ ਨੰਬਰ ਜਿਹੜੀ ਬੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਵੀਰੇ?
ਦੂਜਾ ਸੂਆ। ਇੱਕ ਗੱਲ ਹੋਰ ਹੈ ਵੀਰੇ, ਜਿਹੜਾ ਵੀਹ ਦਿਨਾਂ ਦੇ ਵਿੱਚ ਚਾਹੇ ਕੋਈ ਆਪਣੀ ਵੀਡੀਓ ਤੇ ਮਾਲ ਲੈਂਦਾ ਚਾਹੇ ਕਿਸੇ ਤੋਂ ਲੈਂਦਾ ਹੋਰ, ਵੀਹ ਦਿਨ ਹੀ ਮੰਦਾ ਬਾਈ ਦੇਣਾ।
ਠੀਕ ਹੈ, ਹੁਣ ਗਰਮੀ ਕਰਕੇ ਇੱਕ ਮੱਕੀ ਮੁੱਕੀ ਸੀਜ਼ਨ ਕਰਕੇ
ਗਰਮੀ ਕਰਕੇ ਆ, ਜਿੱਦੇ ਮੰਨ ਗਿਆ ਬਾਹਰ ਲਗਾ ਕੇ ਚੱਲ ਪਿਆ, ਉਹਦੇ ਬਾਅਦ ਤੂੰ ਫਿਰ ਅਗਲਾ ਕਹਿੰਦਾ ਹੁਣ ਘਰੇ ਚ ਆਉਣ ਵਾਲੇ ਬੰਦੇ ਨੂੰ, ਘਰੇ ਚ ਆਉਣ ਵਾਲੇ ਬੰਦੇ ਨੂੰ ਆਫਰ ਹੀ ਆ ਇਹ।
ਉਹਦੇ ਤੇਜ਼ੀ ਹੋ ਜਾਣੀ ਆ। ਹੁਣ ਮੰਨ ਕੇ ਚਲੋ ਵੀ ਜਿਹੜਾ ਬੰਦਾ ਲੈ ਲੂ ਲਾਹਾ ਖੱਟ ਲੂ। ਜਾਇਜ਼ ਗੱਲ ਆ।
ਹਾਂ ਅੱਜ ਆਪਾਂ ਮੰਨ ਕੇ ਚੱਲ ਲੱਗੇ ਫੱਗੀ ਪੂਰੇ ਕਰਨੇ ਆ।
ਅੱਜ ਆਪਾਂ ਨਫੇ ਨਾਲ ਨਹੀਂ ਦੇਣੀ ਕੋਈ। ਜਾਇਜ਼ ਗੱਲ ਆ।
ਹਾਂ
ਜਿਹੜੀ ਇਹ ਗਾਂ ਦੀ ਆਪਾਂ ਗੱਲ ਕਰੀ ਜਾਂਦੇ ਹਾਂ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਵੀਰੇ, ਕੱਲ ਸਵੇਰ ਦੀ ਸੂਈ ਹੋਈ ਆ, ਬੱਚਾ ਦੇ ਮਗਰ ਬੱਸਾ।
ਠੀਕ ਹੈ, ਬੱਚਾ ਕੀ ਆ? ਠੀਕ ਹੈ, ਜੇਰ ਚ ਪੜਨ।
ਜਮਾ ਆਪਣੀ ਗਾਰੰਟੀ ਹੈ, ਜਿਹੜੀ ਆਪਣੇ ਘਰੇ ਗਾਂ ਸੂਈ ਉਹਦੀ ਗਾਰੰਟੀ, ਜਿਹੜੀ ਆਪਾਂ ਸੂਈ ਲੈ ਕੇ ਆਵਾਂਗੇ ਉਹਦੀ ਆਪਣੀ ਕੋਈ ਗਾਰੰਟੀ ਨਹੀਂ।
ਜਾਇਜ਼ ਗੱਲ ਆ।
ਆਪਾਂ ਸੂਈ ਪਹਿਲੀ ਗੱਲ ਮਾਲਕਾਂ ਦੇ ਘਰੋਂ ਗਾਂ ਲੈਂਦੇ ਨਹੀਂ, ਆਪਣੇ ਘਰੇ ਸੂਈ ਨਾਲ ਲਵਾਂਗੇ।
ਕੋਈ ਇੱਕ ਅੱਧੀ ਟਾਮੀ ਟੱਲੀ ਕਦੇ ਲੈਤੀ ਆ?
ਹਾਂ ਟਾਮੀ ਟੱਲੀ। ਹਾਂਜੀ ਇਹ ਬੋਲੇ ਚ ਜਮਾ ਖਾਲੀ ਹੈ ਵੀਰੇ, ਆਪਣੇ ਪਿੰਡੋਂ ਗਾਂ ਲਈ ਆ, ਪਹਿਲੇ ਨਾ ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿੱਤਾ ਹੋਇਆ।
ਦੁੱਧ ਕਿੰਨਾ ਕੁ ਹੋਊ ਥੱਲੇ? ਠੀਕ ਹੈ, ਠੀਕ ਹੈ,
ਦੂਜਾ ਸੂਆ ਗਾ, ਦੁੱਧ ਵੀਹ ਮੰਨ ਕੇ ਲੈ ਲੇ ਬੰਦਾ, ਅਠਾਰਾਂ ਕਿਲੋ ਨਹੀਂ ਹੈਗੀ ਆ।
ਅਠਾਰਾਂ ਕਿਲੋ ਦੀ ਹੈਗੀ ਆ। ਹੋ ਗਈ ਦਸ ਬਾਰਾਂ ਸਟਾਰਟਿੰਗ ਜੀ।
ਹੁਣ ਬਾਈ ਬਾਰਾਂ ਤੇਰਾਂ ਕਿਲੋ ਤੋਂ ਬੋਲਾ ਸਟਾਰਟ ਹੋਊਗਾ।
ਚੋਣ ਚਵਾਤਾ ਰਹਿ ਕੇ ਨਾ।
ਜਮਾ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ।
ਤੇ ਦੇਣੀ ਕਿੰਨੇ ਦੀ ਆਪਾਂ ਇਹ?
ਮੁੱਲ ਨਹੀਂ ਕਰਨਾ ਦਾ, ਮੁੱਲ ਕਰਾੜਾ ਦਾ ਅੱਸੀ ਕਰਾੜਾ ਬਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ, ਸਿਰਫ ਬਾਹਠ ਹਜ਼ਾਰ ਦੀ।
ਸਿਰਫ ਲੋਕ ਪੈਂਤੀ ਪੈਂਤੀ ਫੰਡਰ ਬੱਚੀ ਦੇ ਲਾ ਦਿੰਦੇ ਆ।
ਲਾ ਦਿੰਦੇ ਨੇ ਬਾਈ, ਤੂੰ ਲੇਵਾ ਦੇਖ ਕਿੰਨਾ ਸਾਫ ਆ, ਦੇਖ ਬਾਕੀ ਥਣ ਦਿਖਾ, ਦੇਖਾ ਕਿੱਧਰ ਦੇਖ।
ਜਾਇਜ਼ ਗੱਲ ਆ। ਧਾਰਾ ਤੂੰ ਇੱਕ ਨੰਬਰ।
ਹਾਂ ਧਾਰਾ ਮਰਵਾ ਬੱਚਾ ਲਾਉਂਦੇ ਆਪਾਂ।
ਸੋ ਵੀਰੋ ਬਾਹਠ ਹਜ਼ਾਰ ਦੇ ਵਿੱਚ ਤੇ ਥੱਲੇ ਰੱਸਾ ਪੈ ਬਸ ਦੋ ਦੀ ਮੋਟਰ ਨੂੰ ਸਿੱਟੀ ਵੀ ਤੇ ਅਠਾਰਾਂ ਕਿਲੋ ਦੁੱਧ ਤੋਂ ਮਰਦੇ ਨਹੀਂ।
ਹਾਂ ਨਾ ਦੁੱਧ ਤਾਂ ਬਈ ਯਾਰ ਆਹੀ ਮੰਨ ਕੇ ਚੱਲ ਕੋਈ ਪੰਦਰਾਂ ਸੋਲਾਂ ਕਿਲੋ ਚੱਲ ਗਰਮੀਆਂ ਹੁਣ ਦੇ ਦੂਗੀ, ਅੱਗੇ ਮੌਸਮ ਹੋ ਗਿਆ ਵੀਹ ਤੋਂ ਬਾਹਰ ਜਾਣਾ ਇਹਨੇ।
ਮੌਸਮ ਠੰਡਾ ਹੋ ਗਿਆ ਵੀਹ ਤੇ ਜੋ।
ਬਾਕੀ ਲੇਵੇ ਦੀ ਦੇਖ ਕਿੰਨੀ ਸੁੱਚੀ ਹੈ ਵੇਖ ਲੈ, ਇਹੋ ਜਿਹਾ ਭਾਅ ਮਿਲਣੇ ਨਹੀਂ, ਇਹੀ ਮਗਰ ਪਝੱਤਰ ਪਝੱਤਰ ਹਜ਼ਾਰ ਦੀਆਂ ਮਿਲਣਗੀਆਂ।
ਠੀਕ ਹੈ, ਤੇ ਬਾਕੀ ਇਹੋ ਜਿਹਾ ਭਾਅ ਨਹੀਂ ਮਿਲਣਾ। ਜਾਇਜ਼ ਗੱਲ ਆ।
ਹੋਰ ਵੀ ਗਗਨ
ਤੋਰੀਏ ਨੂੰ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ,
ਜਿਹੜੇ ਢਿੱਲੋਂ ਆਪਾਂ ਰੇਟ ਕਰ ਦਾਂਗੇ ਵੀਰ ਬਣ ਕੇ, ਇਦੋਂ ਬਾਅਦ ਨਾ ਆਪਣੀ ਹੱਥ ਬੰਨ ਕੇ ਬੇਨਤੀ ਹੈ, ਇਦੋਂ ਬਾਅਦ ਆਪਾਂ ਨੂੰ ਘੱਟ ਕਹੇ ਵੀ ਨਾ ਕੋਈ।
ਘਾਟਾ ਨਹੀਂ ਪਾਇਆ ਜਾਣਾ ਹਨਾ।
ਹਾਂ ਫਿਰ ਘੱਟ ਦਾ ਪੈ ਨਹੀਂ ਆਣਾ ਵੀ ਚੱਲ ਐ ਵੀ ਯਾਰ
ਹਜ਼ਾਰ ਦੋ ਹਜ਼ਾਰ ਤਾਂ ਸਰ ਜਾਂਦਾ ਹਨਾ।
ਹਜ਼ਾਰ ਦੋ ਹਜ਼ਾਰ ਦਾ ਛੱਡ ਜਾਂਦਾ। ਬਾਕੀ ਲੇਵਾ ਅੱਗੇ ਪਿੱਛੇ ਦਾ ਇੱਥੇ ਖੜਾ ਲਾ, ਇੱਥੇ ਖੜਾ ਲਾ, ਲੈ ਜਿੱਥੇ ਮਰਜੀ ਬੱਚਾ ਲਾਓ ਚਾਹੇ ਨਾ ਲਾਓ।
ਸੋ ਲੇਵਾ ਅੱਗੇ ਪਿੱਛੇ ਦਾ,
ਲੈ ਹਾਂ ਲੈ ਇੰਨੀ ਠੰਡੀ ਬਰਫ਼ ਵਰਗੀ ਬੱਸੀ।
ਠੰਡੀ ਸੀਲ ਆ ਜਮਾ ਹਨਾ। ਤੇ ਵੀਹ ਦੀ ਐਵਰੇਜ ਵਾਲੀ ਹੈਗੀ ਆ, ਰੇਟ ਸਿਰਫ ਬਾਹਠ ਹਜ਼ਾਰ।
ਬਾਹਠ ਹਜ਼ਾਰ ਰੁਪਇਆ ਫਸੀ ਫਿਰਦੀ ਆ, ਜਿੰਨੇ ਮਰਜ਼ੀ ਚੋਦੇ, ਕਿਉਂ ਗਰਮੀ 'ਚ ਤਾਂ ਕੋਈ ਵੀ ਵਪਾਰੀ ਹੈ ਬਈ ਯਾਰ, ਹਰੇਕ ਬੰਦਾ ਤੜਕੇ ਜਦੋਂ ਗਾਂ ਸੂਪਾਂ ਦੀ ਉਹਦੀ ਖਾਲੀ ਕਰ ਦਿੰਦਾ, ਇਹਨਾਂ ਥਣ ਥੁਣ ਬੈਠਣ ਦਾ ਡਰ ਰਹਿੰਦਾ।
ਠੀਕ ਹੈ, ਜੈ ਗੱਲ ਆ, ਗਰਮੀਆਂ ਚੋਣੀਆਂ ਪੈਂਦੀਆਂ ਹਨਾ।
ਹਾਂ, ਬਾਕੀ ਲੇਵੇ ਤਾਂ ਨਾੜਾਂ ਹੀ ਬਹੁਤ ਨੇ ਬਈ ਯਾਰ, ਕੋਈ ਆਪਦਾ ਜੀਵ ਨਹੀਂ ਕਰਦਾ ਵੀ ਇੱਕ ਚੱਲ ਗਰਮੀ ਆ।
ਠੀਕ ਹੈ, ਸਾਂਭੇ ਨਹੀਂ ਜਾਂਦੇ ਨਾਗ।
ਹਾਂ,
ਤੇ ਮਿਲਕ ਮੁਲਕ ਵੀ ਬਹੁਤ ਚੰਗੀ ਆ ਥੱਲੇ ਹਨਾ ਬੱਚੇ ਦਾ।
ਆ ਬਾਕੀ ਨਾੜੂਆ ਦਿਖਾ ਦੇ, ਜਮਾ ਨਾਲ ਆ ਬਈ ਯਾਰ। ਹਾਂ,
ਸੋ ਵੀਰੋ ਧਾਰਾ ਵਗੈਰਾ ਦੇਖੋ, ਮੋਟਾ ਮੋਟਾ ਚੋਣਾ, ਸਾਫ ਸੁਥਰਾ, ਕੋਈ ਥਣ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ ਹਨਾ।
ਚਵਾਈ ਦਾ ਇੱਕ ਨੰਬਰ ਆ ਵੀਰੇ ਯਾਰ। ਨਾ ਨਾ, ਆਪਣੀ ਥਾਣਾ ਤਾਂ ਆਪਣੇ ਘਰ ਦੀ ਗਾਰੰਟੀ ਆ।
ਤੇ ਦੋ ਜਣੇ ਬਹਿ ਕੇ ਚੋਂਦੇ ਆ ਜਮਾ।
ਹਾਂ,
ਸੋ ਜਮਾ ਦੁੱਧ ਵਾਲੀ ਮਸ਼ੀਨ ਆ, ਬਸ ਓਕੇ ਆ ਜਮਾ। ਬਾਹਠ ਹਜ਼ਾਰ ਦੇ ਵਿੱਚ ਗਾਲਾਂ ਕਰੀ ਜਾਂਦੇ ਆ, ਦੋ ਜਣੇ ਬੈਠੇ ਚੋਈ ਜਾਂਦੇ ਆ। ਚਾਹੇ ਦੁੱਧ ਵਾਲਾ ਜਿਵੇਂ ਕਹਿੰਦੇ ਬਾਬਾ ਗਜਾ ਕਰਨ ਆ ਗਿਆ, ਉਹਨੂੰ ਦੁੱਧ ਪਾ ਕੇ ਫੇਰ ਆ ਕੇ ਬਹਿ ਜਾਓ ਜਮਾ।
ਚਾਹੇ ਬਈ ਯਾਰ ਹੁਣ ਵੀ ਹੁਣ ਵੀ ਮੰਨ ਕੇ ਚੱਲ ਵੀ ਸੱਤ ਕਿਲੋ ਆਪਾਂ ਦਸ ਬਾਰਾਂ ਕਿਲੋ ਬੋਲਾ ਕਿਹਾ, ਤੇਰਾਂ ਚੌਦਾਂ ਕਿਲੋ ਬੋਲਾ ਹੋਵੇ ਥੱਲੇ।
ਹੂੰ ਸੋ ਗਾਂ ਇਦਾਂ ਹੁਣ ਜਿਵੇਂ ਮੰਨ ਕੇ ਚਲੋ ਬੱਚੇ ਸਭ ਦੇ ਬਾਹਰ ਗਏ ਵੇ ਆ, ਬਾਹਰੋਂ ਫੋਨ ਆ ਗਿਆ, ਉਹਨਾਂ ਨਾਲ ਗੱਲ ਕਰ ਲਓ, ਇਹ ਨਹੀਂ ਗੱਲ ਵੀ ਪੁੱਤ ਫੋਨ ਕੱਟ ਦੇ ਤੇ ਧਾਰ ਚੋਣੀ ਆ।
ਹਾਂ ਹਾਂ, ਬਸ ਵੱਡੀ ਗੱਲ ਆ।
ਤੇ ਅੱਗੇ ਦੋ ਨੰਬਰ ਕਾਲੀ ਦੇਖੀ ਜਾਂਦੇ ਆਪਾਂ ਜਿਹੜੀ
ਇਹ ਸੂਆ ਵੀਰੇ ਤੀਜਾ ਜੀ ਸੂਆ, ਸੂਆ ਜਿਹਾ ਮੰਨੀ ਖੜੀ ਆ ਬਈ ਇਹ।
ਤੀਜਾ ਸੂਆ ਹਨਾ। ਠੀਕ ਆ, ਬੱਚਾ ਮਗਰ ਕੀ ਹੈ?
ਇਹਦੇ ਮਗਰ ਬੱਚਾ ਕਿ ਬੱਚੀ ਆ? ਇਹਦੇ ਮਗਰ ਬੱਚਾ ਜੀ।
ਚੱਲ ਠੀਕ ਆ। ਤੇ ਦੁੱਧ ਕਿੰਨਾ ਕੁ ਸਟਾਰਟਿੰਗ ਜੀ?
ਇਹਦੇ ਥੱਲੇ ਮੰਨ ਕੇ ਸੱਤ ਅੱਠ ਕਿਲੋ ਬੋਲਾ ਹੋਊ ਬਾਈ।
ਸੱਤ ਅੱਠ ਕਿਲੋ ਹਨਾ।
ਹਾਂਜੀ ਹਾਂਜੀ, ਜਮਾ ਇੱਕ ਨੰਬਰ ਬਈ।
ਚੋਣ ਚਵਾ ਦੀ ਇੱਕ ਨੰਬਰ ਆ। ਇਹ ਆਪਾਂ ਕਿੰਨੇ ਦੀ ਦੇਣੀ ਆ?
ਇਹਦਾ ਮੁੱਲ ਨਹੀਂ ਕਰਨਾ, ਬੱਤੀ ਹਜ਼ਾਰ ਦੀ ਬੱਸੀ ਦੇ ਦਾਂਗੇ।
ਛੋੜ ਛੱਪਾ ਜਿਹਾ ਹੋ ਜਾਊਗਾ।
ਬਸ ਮਾਨਤਾ ਨਹੀਂ ਕਰਾਂਗੇ ਵੀਰੇ ਆਪਾਂ ਤਾਂ, ਬਸ ਇੱਕ ਪਹਿਲਾਂ ਦੱਸ ਕੇ ਤਾਂ ਹਟੇ ਆ।
ਬੱਤੀ ਹਜ਼ਾਰ ਚ ਗਾਂ ਸਵਾ ਕੇ ਜੇਰ ਚੱਕ ਕੇ ਦੁੱਧ ਪੀਂਦੇ ਕਰਤਾ।
ਹਾਂ, ਪੱਚੀ ਹਜ਼ਾਰ ਦੀ ਤਾਂ ਉਹਦਾ ਬੱਸੀ ਦੇਊਗਾ ਜੇ ਆਪਾਂ ਖਾਲੀ ਬੱਸੀ ਲਈਏ।
ਹੁਣ ਤਾਂ ਬੇਹਿੰਮਤ ਹੋਈ ਦੁੱਧ ਨਾ ਪੀਤਾ ਜਾਊਗਾ।
ਹਾਂ ਬਸ ਉਹ
ਸੋ ਨਕਲੀ ਦੁੱਧ ਤੋਂ ਬਚ ਜਿਓ, Dhillon Dairy Farm Barnala ਦੇਖਣ ਦਾ ਹੀ ਸਵਾਦ ਆ,
ਹਾਂ, ਤੇਰੇ ਚੈਨਲ ਚਾਹੇ ਜਿਵੇਂ ਪ੍ਰਦੀਪ ਕਹਿੰਦਾ ਹੁੰਦਾ, ਵੀਡੀਓ ਜਿੱਥੋਂ ਮਰਜ਼ੀ ਪੱਟ ਲੈ ਬੰਦਾ, ਕੋਈ ਬੱਤੀ ਹਜ਼ਾਰ ਦੀ ਗਾਂ ਦਿਖਾ ਦੇ ਮੈਨੂੰ ਕਿੱਥੋਂ ਤੋਕੜਾ ਵਿਕੇ ਦੀਆਂ ਬਾਈ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ।
ਨਹੀਂ ਮਿਲਦੀ ਚਾਹੇ YouTube। ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਫਿਰ
ਆਹ ਦੇਖ ਯਾਰ, ਬਾਕੀ ਨਾੜੂਆ ਨਾਲ ਲੈ
ਨਾੜੂਆ ਨਾਲ ਸੂਈ ਸਵਾਈ, ਦੁੱਧ ਤਾਂ ਫਿਰ ਇਹ ਬਾਰਾਂ ਤੇਰਾਂ ਕੀ ਦੇਊਗੀ,
ਨਾ। ਸੋਲਾਂ ਕਿਲੋ ਮਾਲਕਾਂ ਨੇ ਕਿਹਾ ਬਾਈ, ਦਸ ਬਾਰਾਂ ਕਿਲੋ ਹੀ ਮੰਨ ਕੇ ਲੈ ਲੈ।
ਪਰ ਸੇਵਾ ਕਰਨੀ ਤਾਂ ਦੇ ਦੂ ਚੌਦਾਂ ਪੰਦਰਾਂ ਹਨਾ।
ਬਸ ਜਮਾ ਇੱਕ ਨੰਬਰ ਗਾਂ ਬਾਈ ਯਾਰ, ਕ੍ਰਾਸ ਜਮਾ।
ਸੋ ਥਣ ਦੇਖੋ ਮੋਟਾ ਮੁੱਠੀ ਵਾਲਾ ਜਮਾ, ਕਿਆ ਬਾਤ ਆ।
ਹਾਂ
ਤੇ ਕਾਲੇ ਰੰਗ ਦੇ ਵਿੱਚ ਆ ਗਈ।
ਦੇਖ ਬਾਈ,
ਥਣ ਤੁਹਾਨੂੰ ਦੇਖੋ ਜਮਾ ਗਾਜਰਾਂ ਲੱਗਾ, ਗਾਜਰ ਦੀ ਰੁੱਤ ਤਾਂ ਹਲੇ ਆਈ ਨਹੀਂ, ਪਰ ਥਣ ਗਾਜਰਾਂ ਲਗਾ ਚੱਕੀ ਫਿਰਦੀ ਆ, ਸਾਫ ਸੁਥਰੀ, ਸਿਰਫ ਬੱਤੀ ਹਜ਼ਾਰ ਰੁਪਏ ਦੇ ਵਿੱਚ ਆ। ਥੋੜੇ ਨੌ ਲਹਾਏ ਵਾ ਤਾਂ ਕਰਕੇ ਕੜਕਾਂ ਜੀ ਕਰਦੀ ਹੈ।
ਨਾ ਮੰਗਦੇ ਬਾਈ ਨੌ ਨਾ ਕੱਚਾ ਲੈ ਗਿਆ ਥੋੜਾ ਜਿਹਾ।
ਠੀਕ ਹੈ ਨਾ, ਉਹ ਕੱਚਾ ਲੈ ਗਿਆ ਹਨਾ।
ਹਾਂ
ਤੇ ਬੱਤੀ ਹਜ਼ਾਰ ਚ ਸੌ ਪੰਜਾਹ ਛੋੜ ਹੋਊਗੀ।
ਬਾਅਦ ਤੂੰ ਥਣ ਦਿਖਾ ਬਾਈ ਬਹਿ ਕੇ ਯਾਰ।
ਤੇ ਲੇਵਾ ਜਾ ਥਣ ਦੇਖੋ ਜਮਾ, ਕਿਆ ਬਾਤ ਆ, ਮੋਟਾ ਥਾਣਾ ਜਮਾ ਸਾਫ ਸੁਥਰਾ।
ਬੱਤੀ ਹਜ਼ਾਰ ਤਾਂ ਜੇ ਆਪਾਂ ਦੇਖੀਏ ਬਾਈ ਢਿੱਲੋਂ, ਤੂੰ ਵੀ ਨਿੱਤ ਵੀਡੀਓ ਪਾਉਣਾ ਹਰੇਕ ਬੰਦੇ ਦੀਆਂ।
ਕੱਟੀ ਵੀ ਨਹੀਂ ਦਿੰਦਾ ਮੈਂ ਬੱਤੀ ਹਜ਼ਾਰ ਦੀ, ਮੇਰੇ ਕੋਲ ਹੈਗੀ ਹੀ ਆ।
ਹਾਂ
ਤੇ ਅੱਗੇ ਆ ਗਈ ਤੀਜੇ ਨੰਬਰ ਤੇ।
ਹਾਂਜੀ, ਇਹ ਪਲੂਣ ਬੱਸੀ ਆ ਬਾਈ।
ਠੀਕ ਹੈ, ਸੂਈ ਹੋ ਗਏ ਦੋ ਚਾਰ ਦਿਨ ਲਾ ਦੇਣਾ।
ਹਾਂਜੀ, ਇਹਨੂੰ ਤਿੰਨ ਚਾਰ ਦਿਨ ਹੋ ਗਏ, ਬੋਲੇ ਚ ਜਮਾ ਖਾਲੀ ਆ।
ਮਗਰ ਬੱਚਾ ਬੱਚੀ ਹੈ।
ਇਹਦੇ ਮਗਰ ਬੱਸੀ ਆ ਬਾਈ।
ਕਿੰਨਾ ਸਟਾਰਟਿੰਗ ਉਹ ਦੁੱਧ?
ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਬੋਲਾ ਹੋਊ ਹੁਣ।
ਇਹ ਆਪਾਂ ਵੇਚਣੀ ਕਿੰਨੇ ਦੀ ਹੈ?
ਇਹਦਾ ਮੁੱਲ ਨਹੀਂ ਕਰਨਾ, ਪਚਵੰਜਾ ਹਜ਼ਾਰ ਦੀ ਬੱਸੀ ਦੇ ਦਾਂਗੇ।
ਤੋਰ ਦੀ ਫਿਰ ਬਾਹਰ ਨੂੰ ਇਹਨੂੰ।
ਹੋਰ ਮਾਟੀ
ਤੀਜੇ ਨੰਬਰ ਤੇ ਪਚਵੰਜਾ ਹਜ਼ਾਰ ਦੀ,
ਜਿਹੜੇ ਅੱਜ ਭਾਅ ਕਰਤੇ ਯਾਰ, ਮੁੜ ਕੇ ਅੱਜ ਤੋਂ ਮਹੀਨੇ ਨੂੰ ਨਹੀਂ ਮਿਲਣੇ ਇਹ ਭਾਅ, ਠੀਕ ਹੈ ਨਾ?
ਜਾਇਜ਼ ਗੱਲ ਆ। ਸੋ ਇਹ ਵਪਾਰੀਆਂ ਕੋਲ ਹੀ ਮਿਲਣੇ ਆ, ਘਰੋਂ ਨਹੀਂ ਮਿਲਣੇ,
ਘਰੋਂ ਨਹੀਂ ਮੈਨੇ ਘਰੋਂ ਇਹੋ ਜਿਹੀ ਪਝੱਤਰ ਹਜ਼ਾਰ ਰੁਪਏ ਮੰਗ ਕੇ ਸਾਈਡ ਤੇ ਹੋ ਗਏ, ਮੋਟਰਸਾਈਕਲ ਦੇ ਸਾਈਡ ਤੇ ਧੁੱਪੇ ਮੱਚ ਕੇ ਖੜੇ ਰਹੇ।
ਜਾਇਜ਼ ਗੱਲ ਆ।
ਮੈਂ ਕਿਹਾ ਚੱਲ ਦਲਾਲ ਨੂੰ ਕਹੀ ਗਿਆ ਆ ਜਾ ਬਾਹਰ।
ਠੀਕ ਹੈ।
ਸੋ ਪਚਵੰਜਾ ਹਜ਼ਾਰ ਦੀ ਪਹਿਲਾ ਸੂਆ ਸੂਈ ਵੀ, ਦੁੱਧ ਚੱਲਣ ਦੀ ਐਵਰੇਜ ਜੀ
ਹਾਂ, ਦੁੱਧ ਬਈ ਅਠਾਰਾਂ ਤੋਂ ਵੀਹ ਕਿਲੋ ਦੁੱਧ ਦਿਓ ਬਾਈ।
ਸੋਲਾਂ ਮੰਨ ਕੇ ਲੈ ਜੇ ਬੰਦਾ ਚਾਹੇ।
ਥਾਣ ਦੱਸਦਾ ਬਾਈ, ਮੈਸਾਂ ਨਾਲ ਦਾ ਤਾਂ ਥਾਣਾ ਯਾਰ,
ਮੁੱਠੀ ਵਾਲਾ ਥਾਂ, ਚੋਣ ਦੋ ਤੋਂ ਤਿੰਨ ਮਿੰਟ ਦਾ ਹੋਊ ਹਨਾ।
ਜਮਾ ਇੱਕ ਮਿੰਟ ਚ ਚੋਈ ਜਾਂਦੀ ਬਾਈ। ਇੰਨਾ ਟਾਈਮ ਦਾ ਗੱਲਾਂ ਕਰਦੇ ਨੂੰ ਹੋ ਗਏ ਉਹਦੀ।
ਤੇ ਚਾਰ ਨੰਬਰ ਜਿਹੜੀ ਬੈੜ ਆਪਾਂ ਦੇਖੀ ਜਾਂਦੇ ਵੀਰੇ।
ਇਹ ਵੀਰੇ ਫਾਰਮ ਤੋਂ ਲਈ ਆਪਾਂ, ਮੇਰੀ ਆਪਣੇ ਘਰੇ।
ਠੀਕ ਹੈ, ਠੀਕ ਹੈ।
ਹਾਂ, ਸੂਆ ਦੂਜਾ ਗਾ, ਦੰਦਾਂ ਦੀ ਹੁਣੀ ਛੇ ਦੰਦ ਆ ਇਹ।
ਛੇ ਦੰਦ, ਕਹਿ ਦਿਨ ਲੈ ਜੂਗੀ?
ਇਹਦੇ ਮੰਨ ਕੇ ਚੱਲੋ ਵੀ ਦਿਨ ਤਾਂ ਵੀ ਸੱਤ ਤੋਂ ਅੱਠ ਦਿਨ ਪੈਣੇ, ਗਰਮੀ 'ਚ ਤਾਂ ਬਈ ਨਾਲ ਦੀ ਨਾਲ ਬੱਚਾ ਧਰ ਦਿੰਦੀਆਂ ਨੇ।
ਠੀਕ ਹੈ। ਦੁੱਧ ਕਿੰਨਾ ਦੇ ਦੂਗੀ?
ਦੁੱਧ ਬਈ ਮਾਲਕਾਂ ਨੇ ਦੱਸਣਾ, ਮਸ਼ੀਨ ਤੇ ਬੰਦੇ ਨੇ ਚੋਇਆ ਸੈਂਤੀ ਤੋਂ ਅਠੱਤੀ ਕਿਲੋ ਦੁੱਧ ਚੋਇਆ,
ਪੈਂਤੀ ਕੁ ਮੰਨ ਕੇ ਲੈ ਲੈ, ਤੀਹ ਤੋਂ।
ਤੀਹ ਕਿਲੋ ਮੰਨ ਕੇ ਲੈ ਲੈ ਬਈ ਬੰਦਾ ਯਾਰ। ਕਿਉਂ ਸਿਆਲ ਹੁੰਦੇ ਤਾਂ ਚਾਲੀ ਤੋਂ ਪਲੱਸ ਚੱਲਦੀ, ਬਾਕੀ ਗਾਂ ਦੀ ਬੋਡੀ ਵੇਟ ਹੀ ਦੱਸ ਦੇਣਾ।
ਗਰਮੀ ਬਹੁਤ ਆ। ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ ਨਹੀਂ ਕਰਨਾ ਇਹਦਾ, ਬਸ ਲੈਣ ਦੇਣੀ ਇੱਕ ਲੱਖ ਪੰਜ ਹਜ਼ਾਰ ਦੀ ਬੱਸੀ ਦੇ ਦਾਂਗੇ।
ਤੋਰੇ ਵੀਰ ਬਾਹਰ ਨੂੰ। ਸੋ
ਕੋਈ ਤੇਰੇ ਚੈਨਲ ਤੇ ਚਾਲੀ ਕਿਲੋ ਵਾਲੀ ਇੱਕ ਪੰਜ ਨਹੀਂ ਦੇ ਦੇ, ਆਪਾਂ ਅੱਜ ਤੋਂ ਬਾਅਦ ਵੀਡੀਓ ਵੀ ਪਾਉਣੋਂ ਹਟ ਦਾਂਗੇ।
ਜਾਇਜ਼ ਗੱਲ ਆ। ਤੇ ਇੱਕ ਲੱਖ ਪੰਜ ਹਜ਼ਾਰ ਦੀ ਚੌਥੇ ਨੰਬਰ ਤੇ ਫੁੱਲ ਡਬਲ ਆ, ਫੁੱਲ ਵੱਡੀ ਆ ਤੇ ਮੁੜਦੀ ਨਹੀਂ ਜਮਾ ਨਾਟ ਗਿਆਰਾਂ ਟਰੈਕਟਰ ਵਾਂਗੂ।
ਕੋਈ ਬੰਦਾ ਹਾਂ ਵੀ ਪੇ ਕੱਪ 'ਚ ਜਾਊ, ਛੋਟੇ ਹਾਥੀ 'ਚ ਤਾਂ ਜਾਂਦੀ ਨਹੀਂ ਇਹ।
ਠੀਕ ਹੈ, ਇਧਰ ਮੋੜ ਲਈ। ਤੇ ਮੂੰਹ ਮੱਥਾ ਦੇਖੋ ਜਮਾ, ਕਿਆ ਬਾਤ ਆ। ਟੈਗ ਟੂਗ ਫਿਰ ਪਏ ਪਿਆ ਫਾਰਮ ਵਾਲੇ ਹਨਾ।
ਹਾਂ, ਫਾਰਮ 'ਚੋਂ ਲਈ ਆਪਾਂ, ਫਾਰਮ ਦਾ ਐਡਰੈਸ ਵੀ ਦੇ ਦਾਂਗੇ, ਕੋਈ ਬੰਦਾ ਲਊਗਾ ਨਾ।
ਤੇ ਨਾੜਾਂ ਨੂੜਾਂ ਗੁੰਦੀ ਪਈ ਆ ਜਮਾ।
ਹਾਂ, ਬਾਕੀ ਫਾੜੀ ਵਾਲਾ ਲੇਵਾ, ਹਾਲੇ ਦਾ ਲੇਵਾ ਕੁਛ ਵੀ ਨਹੀਂ ਇਹਦਾ ਬਾਈ, ਇੱਕ ਹਿੱਸਾ ਵੀ ਨਹੀਂ ਕੀਤਾ ਦੇਖ।
ਠੀਕ ਹੈ,
ਬਾਕੀ ਜਿੱਥੇ ਮਰਜ਼ੀ ਖੜਾ ਲਾ ਲੈ, ਲੈ ਆ ਕੇ ਲੇਵੇ ਦੇ ਇੱਧਰ ਨਾੜਾਂ ਦਿਖਾ ਦੇ, ਆ ਕੇ
ਜਾਇਜ਼ ਗੱਲ ਆ। ਥਣ ਚਾਹੇ ਮਸ਼ੀਨੀ ਚੋਲੋ ਚਾਹੇ ਹੱਥੀ ਹਨਾ, ਨਾੜਾਂ ਨਾਲ ਗੁੰਦੀ ਪਈ ਆ।
ਲੇਵੇ ਦੇ ਨਾੜਾਂ ਦਿਖਾ ਦੇ।
ਇੱਕ
ਜੇ ਸਿਆਲ ਹੁੰਦਾ ਤਾਂ ਡੂਢ ਲੱਖ ਦੀ ਬੱਸੀ ਸੀ ਬਾਈ, ਆਪ ਆਪ ਲੈਤੀਆਂ ਹੈਗੀਆਂ ਡੇਢ ਡੇਢ ਦੀਆਂ।
ਇੱਕ ਲੱਖ ਪੰਜ ਹਜ਼ਾਰ ਚੋਂ ਮਾਨਤਾਨ ਜੇ ਕਰਦਾ।
ਬਾ ਮਾਨ ਤਾਂ ਨਹੀਂ ਕਰਾਂਗੇ ਬਾਈ ਘਰੇ ਬੰਦੇ ਦਾ।
ਠੀਕ ਹੈ। ਆ ਉਨਾਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ।
ਤੀਹ ਦੋ ਸੌ ਤਰਵੰਜਾ ਬਹਿੜਾ ਨੇਗੇ, ਪਰ ਹਰੇਕ ਬੰਦਾ ਚੱਲ ਲੈਂਦਾ ਜੇ ਲਵੇ ਜਿੱਥੋਂ ਮਰਜੀ, ਭਾਅ ਪਤਾ ਕਰ ਲੈ ਜਿੱਥੋਂ ਮਰਜੀ, ਜਿਵੇਂ ਅਗਲਾ ਕਹਿੰਦਾ ਹੁੰਦਾ, ਪਰ ਅੱਜ ਇਹੋ ਜਿਹੇ ਭਾਅ ਨਹੀਂ ਮਿਲਦੇ।
ਠੀਕ ਹੈ, ਜਾਇਜ਼ ਗੱਲ,
ਬਾਕੀ ਤੂੰ ਡੇਲੀ ਵੀਡੀਓ ਪਾਉਣਾ, ਅੱਗੇ ਪਿੱਛੇ ਦਾ ਲੇਵਾ, ਬੈਠ ਦਾ ਲੇਵਾ ਦਿਖਾ ਲੈ,
ਜਾਇਜ਼ ਗੱਲ। ਸੋ ਉਨਾਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ, ਇੱਕ ਲੱਖ ਪੰਜ ਹਜ਼ਾਰ, ਪਚਵੰਜਾ ਹਜ਼ਾਰ, ਬੱਤੀ ਹਜ਼ਾਰ ਜੀ ਦੁੱਧ ਪੀਂਦਾ ਕਰ ਦਾਂਗੇ।
ਆ ਵੀ ਦਿਖਾ ਲੈ, ਬੱਸੀ ਦੇਖ ਲੈ।
ਤੇ ਉਹ ਕਿੰਨਾ ਕਰੇ?
ਹਾਂ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ।
ਹਾਂ, ਕੋਈ ਇਹੋ ਜਿਹੇ ਭਾਅ ਦੇ ਦੇਵੇ ਦੇਣਦਾਰ ਆ ਬਾਈ ਆਪਾਂ।
ਜਾਇਜ਼ ਗੱਲ ਆ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ।